ਜਸਕਰਨ ਸਿੰਘ 224.4 ਜੇਵੀਐਸ ਟੈਂਪਸ ਦੇਖ ਰਹੇ ਹੋ ਤੁਸੀਂ ਮੈਂ ਹਾਂ ਜਗਦੀਰ ਰਾਜ ਦਰਸ਼ਕੋ ਇਸ ਵਕਤ ਮੈਂ ਨਿਹਾਲ ਸਿੰਘ ਵਾਲਾ ਦੇ ਅਧੀਨ ਪੈਂਦੇ ਪਿੰਡ ਸੈਦੋਕੇ ਦੇ ਵਿੱਚ ਮੌਜੂਦ ਹਾਂ ਜਾਣਕਾਰੀ ਲਈ ਦੱਸ ਦਈਏ ਕਿ ਇੱਥੋਂ ਦਾ ਨੌਜਵਾਨ ਜੀ ਨੇ ਪੂਰੇ ਵਰਲਡ ਦੇ ਵਿੱਚ ਨਾਮ ਰੌਸ਼ਨ ਕੀਤਾ ਜਿਸ ਕਾਰਨ ਸੈਦੋਕੇ ਨੇ ਪਾਵਰ ਸਲਾਪ ਗੇਮ ਦੇ ਵਿੱਚ ਇੱਕ ਵਰਲਡ ਰਿਕਾਰਡ ਬਣਾ ਕੇ ਪਿੰਡ ਹੀ ਨਹੀਂ ਪੰਜਾਬ ਹੀ ਨਹੀਂ ਪੂਰੇ ਦੇਸ ਦਾ ਨਾਮ ਰੌਸ਼ਨ ਕੀਤਾ 사우ਦੀ ਅਰਬ ਦੇ ਵਿੱਚ ਜੋਲੀ ਮਾਰਟਨ ਨੂੰ ਘਰਾਇਆ ਜੋ ਕਿ ਯੂ ਐਸ اے ਦਾ ਖਿਡਾਰੀ ਸੀ ਤੇ ਇਹ ਪੰਜਾਬ ਹੀ ਨਹੀਂ ਪਿੰਡ ਵਾਸੀਆਂ ਦੇ ਲਈ ਬੜੇ ਮਾਣ ਵਾਲੀ ਗੱਲ ਆ ਅੱਜ ਉਹਨਾਂ ਦੇ ਦੋਸਤਾਂ ਮਿੱਤਰਾਂ ਨੇ ਬਹੁਤ ਭਰਮਾ ਸਵਾਗਤ ਕੀਤਾ ਸਰਪ ਸਿੰਘ ਦੇ ਘਰ ਪਹੁੰਚੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦਾ ਸਫਰ ਰਿਹਾ ਐਮ ਐਲ ਸਾਹਿਬ ਪਿੰਡ ਸੈਦੋ ਕੇ ਦੇ ਨੌਜਵਾਨ ਨੇ ਜਿਹੜਾ ਪਾਵਰ ਸਲੈਪ ਗੇਮ ਦੇ ਵਿੱਚ ਵਰਲਡ ਰਿਕਾਰਡ ਕੈਮ ਕੀਤਾ ਕਿਵੇਂ ਦੇਖਦੇ ਹੋ ਸਮੁੱਚਾ ਪਿੰਡ ਪਹੁੰਚਾ ਹੋਇਆ ਅੱਜ ਅਸੀਂ ਪਿੰਡ ਸੈਦੋ ਦੇ ਗਰਾਊਂਡ ਵਿੱਚ ਇਕੱਤਰ ਹੋਏ ਹਾਂ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਪਿੰਡ ਸੈਦੋ ਦੇ ਦਾ ਜੰਪਲ ਔਰ ਇਸੇ ਹੀ ਗਰਾਊਂਡ ਦੀ ਉਪਜ ਸਦਾ ਜਸਕਰਨ ਸਿੰਘ ਇੱਕ ਬਹੁਤ ਵੱਡੀ ਜਿੱਤ ਹਾਸਲ ਕਰਕੇ ਆਏ ਨੇ ਜਿਹੜੀ ਕਿ ਪਾਵਰ ਸਲੈਪ ਦੇ ਨਾਮ ਨਾਲ ਜਾਣੀ ਜਾਂਦੀ ਹੈ। ਅਰਬ ਦੇ ਵਿੱਚ ਆਪੋ-ਤਾਪੀ ਕੰਟਰੀ ਦੇ ਵਿੱਚ ਮੁਕਾਬਲੇ ਹੋਏ ਜਿੱਥੋਂ ਜਸਕਰਨ ਸਿੰਘ ਜਿੱਤ ਹਾਸਲ ਕਰਕੇ ਆਏ ਨੇ। ਮੈਂ ਜਸਕਰਨ ਸਿੰਘ ਇਹਨਾਂ ਦੇ ਪਿਤਾ ਜੀ ਖੜੇ ਨੇ ਸਰਦਾਰ ਮਿੱਠੂ ਸਿੰਘ ਜੀ ਇਹਨਾਂ ਨੂੰ ਸਮੁੱਚੇ ਪਰਿਵਾਰ ਨੂੰ ਸਮੁੱਚੇ ਪਿੰਡ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿਨਾ ਔਰ ਜੇ ਮੈਂ ਜਸਕਰਨ ਸਿੰਘ ਜੀ ਬਾਰੇ ਦੱਸਾਂ ਤਾਂ ਬੀਸਿਕਲੀ ਇਹ ਵੀ ਆਈ ਨੇ ਬੈਟਰੀ ਇਨਸਪੈਕਟਰ ਨੇ ਗਵਰਨਮੈਂਟ ਜੌਬ ਦੇ ਵਿੱਚ ਨੇ ਗਵਰਨਮੈਂਟ ਜੌਬ ਦੇ ਵਿੱਚ ਹੋਣ ਦੇ ਬਾਵਜੂਦ ਇਹ ਨਾਂ ਨਾਲ ਗੇਮ ਕਰਦੇ ਨੇ ਤਕਰੀਬਨ 14 ਕੰਟਰੀ ਦੇ ਵਿੱਚ ਇੱਕ ਗੇਮ ਖੇਡ ਕੇ ਆਏ ਨੇ ਔਰ ਜਿੱਤ ਕੇ ਵੀ ਆਏ ਨੇ ਰੈਸਲਿੰਗ ਕਰਦੇ ਨੇ ਨਾਲ ਨਾਲ ਬੜੇ ਚੰਗੇ ਇਨਸਾਨ ਐ ਇਸ ਤੋਂ ਹੋਰ ਵੱਡੀ ਗੱਲ ਐ ਕਿਉਂਕਿ ਮੇਰਾ ਇਸ ਪਰਿਵਾਰ ਦੇ ਨਾਲ ਬੜਾ ਪੁਰਾਣਾ ਵਾਅ ਵਾਸਤਾ ਔਰ ਅੱਜ ਇਹਨਾਂ ਨੂੰ ਵਧਾਈ ਦੇਣ ਵਾਲਿਆਂ ਦੇ ਵਿੱਚ ਜਿੱਥੇ ਸਰਦਾਰ ਪੂਰਵ ਸਿੰਘ ਜੀ ਐਸ ਐਚਓ ਨੇ ਹਾਲ ਸਿੰਘ ਵਾਲਾ ਇਸ ਪਿੰਡ ਦੇ ਮੌਜੂਦਾ ਸਰਪੰਚ ਸਾਹਿਬ ਸਰਦਾਰ ਹਰਪ੍ਰੀਤ ਸਿੰਘ ਜੀ ਗੱਗੀ ਔਰ ਸਾਡੀ ਪਾਰਟੀ ਦੇ ਬਲਾਕ ਪ੍ਰਧਾਨ ਸਰਦਾਰ ਜੀਵਨ ਸਿੰਘ ਜੀ ਸਹਿਤੋ ਕੇ ਇਸ ਤੋਂ ਇਲਾਵਾ ਸਾਡੇ ਪਾਰਟੀ ਦੇ ਬਹੁਤ ਸਾਰੇ ਆਗੂ ਸਹਿਬਾਨ ਔਰ ਪਿੰਡ ਵਾਸੀ ਬਕਾਇਦਾ ਤੌਰ ਤੇ ਵਧਾਈ ਦੇਣ ਪਹੁੰਚੇ ਨੇ ਮੈਂ ਸਾਰਿਆਂ ਨੂੰ ਜਿੱਥੇ ਵਧਾਈ ਦਿਨਾ ਉੱਥੇ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵੀ ਕਰਦਾ ਜਿਹੜੇ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਨੇ ਔਰ ਮੈਂ ਕਾਮਨਾ ਕਰਦਾ ਕਿ ਜਸਕਰਨ ਸਿੰਘ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵੱਡੀਆਂ ਪ੍ਰਾਪਤੀਆਂ ਹਾਸਲ ਕਰੇ ਔਰ ਜਿਸ ਤਰ੍ਹਾਂ ਐਸ ਐਚਓ ਸਾਹਿਬ ਨੇ ਦੱਸਿਆ ਕਿ ਇਸ ਗਰਾਊਂਡ ਨੂੰ ਅਸੀਂ 59 ਲੱਖ ਰੁਪਏ ਨਾਲ ਬਹੁਤ ਖੂਬਸੂਰਤ ਬਣਾਉਣਾ ਚਾਹੁੰਦੇ ਆ ਔਰ ਆਉਣ ਵਾਲੇ ਕੁਝ ਹੀ ਸਮੇਂ ਦੇ ਵਿੱਚ ਇਹ ਬੜਾ ਖੂਬਸੂਰਤ ਗਰਾਊਂਡ ਬਣ ਜਾਊਗਾ ਕੰਮ ਇਹਦਾ ਸ਼ੁਰੂ ਹੋ ਚੁੱਕਾ ਔਰ ਮੈਂ ਕਾਮਨਾ ਕਰਦਾ ਉਮੀਦ ਕਰਦਾ ਤੇ ਪ੍ਰਮਾਤਮਾ ਕਰੇ ਕਿ ਹਰ ਘਰ ਦੇ ਵਿੱਚ ਇਸ ਗਰਾਉਂਡ ਚੋਂ ਜਸਕਰਨ ਸਿੰਘ ਪੈਦਾ ਹੋਵੇ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਮ ਸਤਕਾਰਯੋਗ ਸਾਡੇ ਇਲਾਕੇ ਦੀ ਸ਼ਾਨ ਐਮ ਐਲ ਏ ਸਾਹਿਬ ਸਰਦਾਰ ਮਰਜੀਤ ਸਿੰਘ ਬਲਾਸਪੁਰ ਪਿੰਡ ਸਦੋਕੇ ਦੇ ਸਰਪੰਚ ਸਾਹਿਬ ਬਾਈ ਜੀ ਜੀਵਨ ਜੀ ਸਮੁੱਚੀ ਪੰਚਾਇਤ ਤੇ ਅੱਜ ਦਾ ਜਿਹੜਾ ਪ੍ਰੋਗਰਾਮ ਉਲਿੱਕਿਆ ਗਿਆ ਸਾਡੇ ਸਰਦਾਰ ਜਸਕਰਨ ਸਿੰਘ ਜਸਕਰਨ ਸਿੰਘ ਜਸਕਰਨ ਸਿੰਘ ਪੁੱਤਰ ਸਰਦਾਰ ਮਿੱਠੂ ਸਿੰਘ ਪਿੰਡ ਸੈਦੋਕੇ ਦੇ ਰਹਿਣ ਵਾਲੇ ਨੇ ਤੇ ਇਹਨਾਂ ਨੇ ਆਪਣਾ ਆਪਣੇ ਇਲਾਕੇ ਦਾ ਔਰ ਪੰਜਾਬ ਦਾ ਹੀ ਨਹੀਂ ਬਲਕਿ ਸਮੁੱਚੇ ਭਾਰਤ ਦਾ ਹਿੰਦੂਸਤਾਨ ਦਾ ਨਾਮ ਰੋਸ਼ਨ ਕੀਤਾ ਹੈ ਵਿਦੇਸ਼ ਵਿੱਚ ਜਾ ਕੇ ਇਹਨਾਂ ਨੇ ਇੱਕ ਗੇਮ ਹੈ ਜਿਹੜੀ ਉਹਦੇ ਵਿੱਚੋਂ ਜਿੱਤ ਹਾਸਲ ਕੀਤੀ ਹੈ ਮੈਂ ਇੱਕ ਗੱਲ ਇਸ ਦਾਅਵੇ ਨਾਲ ਕਹਿ ਰਿਹਾ ਕਿ ਇਹ ਇਲਾਕਾ ਗੁਰੂਆਂ ਪੀਰਾਂ ਦੀ ਚਰਨਛੋਪਾ ਪ੍ਰਾਪਤ ਇਲਾਕਾ ਹੈ ਗੁਰੂ ਨਾਨਕ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਗੁਰੂ ਸ਼ੇਮੇਗੁਰ ਹਰਗੋਬਿੰਦ ਸਾਹਿਬ ਅਤੇ ਹੋਰ ਵੀ ਗੁਰੂ ਪੀਰ ਪੈਗੰਬਰ ਇਸ ਇਲਾਕੇ ਦੇ ਵਿੱਚ ਆਏ ਨੇ ਉਹਨਾਂ ਨੇ ਇਸ ਇਲਾਕੇ ਨੂੰ ਬੜਾ ਸਤਿਕਾਰ ਦਿੱਤਾ ਮਾਨ ਦਿੱਤਾ ਖਾਸ ਕਰਕੇ ਸੈਦੋ ਕੇ ਪਿੰਡ ਨੂੰ ਐਮਐਲਏ ਸਾਹਿਬ ਜ਼ਿਕਰ ਕਰ ਰਹੇ ਸੀ ਕਿ ਇੱਥੋਂ ਮਵਰਦ ਹੋਇਆ ਹੈ ਵੀ ਇੱਥੋਂ ਦੇ ਪਲੇਅਰ ਪੈਦਾ ਹੁੰਦੇ ਨੇ ਗਰਾਉਂਡ ਦੀ ਗੱਲ ਚੱਲ ਰਹੀ ਸੀ ਸਰਪੰਚ ਸਾਹਿਬ ਨੇ ਇਹ ਪ੍ਰੈਫਰ ਕੀਤਾ ਕਿ ਐਮ.ਐਲ.ਏ ਸਾਹਿਬ ਨੇ ਸਾਨੂੰ ਕਿੰਨੇ ਦੀ ਗ੍ਰਾਂਟ ਜੀ 59 ਲੱਖ 59 ਲੱਖ ਦੀ ਗ੍ਰਾਂਟ ਹੈ ਜਿਹੜੀ ਉਹ ਪਿੰਡ ਸੈਦੋਕੇ ਦੇ ਇਸ ਸਟੇਡੀਅਮ ਨੂੰ ਦਿੱਤੀ ਹੈ ਵੇਖੋ ਕਿੱਡਾ ਹਰਿਆ ਭਰਿਆ ਹੈ ਤੇ ਸ਼ਾਮ ਦੇ ਵੇਲੇ ਨੌਜਵਾਨ ਨੇ ਜਿਹੜੇ ਕਿੱਡੇ ਪਲੇਅਰ ਖੜੇ ਨੇ ਇਹ ਚੰਗੇ ਪਾਗਾਂ ਨਾਲ ਹੀ ਇਹੋ ਜੇ ਕੰਮ ਆਉਂਦੇ ਨੇ ਇੱਕ ਮੈਂ ਹੋਰ ਗੱਲ ਕਹਿਣੀ ਚਾਹਣਾ ਇਸ ਮਾਧਿਅਮ ਦੇ ਰਾਹੀਂ ਬਈ ਆਮ ਤੌਰ ਤੇ ਦੁਨੀਆਦਾਰੀ ਦੇ ਵਿੱਚ ਜਿਹੜੀ ਕੋਈ ਗੱਲ ਕਿਸੇ ਦੇ ਨੁਕਸਾਨ ਦੇ ਹੋਵੇ ਜਾਂ ਮੰਨ ਲਓ ਕੋਈ ਉਹੋ ਜੀ ਹੋਵੇ ਉਹਦੇ ਉਹਦੀ ਪ੍ਰਫੁੱਲਤ ਬਹੁਤ ਲੋਕ ਕਰਦੇ ਆ ਜੀ ਇਦਾਂ ਹੋ ਗਿਆ ਜੀ ਨਸ਼ਾ ਹੋ ਗਿਆ ਜੀ ਇਹ ਹੋ ਗਿਆ ਜੀ ਉਹ ਹੋ ਗਿਆ ਜੀ ਦੇਖੋ ਨਸ਼ੇ ਪਹਿਲਾਂ ਵੀ ਹੈਗੇ ਸਨ ਨਸ਼ਿਆਂ ਦੀ ਰੋਕਥਾਮ ਕਰਨਾ ਸਰਕਾਰਾਂ ਦਾ ਫਰਜ ਹੈ ਸਰਕਾਰਾਂ ਦੀ ਡਿਊਟੀ ਹੈ ਤੇ ਹੁਣ ਵੀ ਅਸੀਂ ਜਿਹੜੇ ਹੈਗੇ ਨਸ਼ਿਆਂ ਦੀ ਰੋਕਥਾਮ ਲੱਗੇ ਹੋਇਆ ਆ ਪਿੰਡ ਸੈਦੋਕੇ ਦੇ ਬਾਰੇ ਜਿਹੜਾ ਆਪਾਂ ਇਤਿਹਾਸਕ ਤੌਰ ਤੇ ਸੁਣਿਆ ਕਿ ਵਕਿਆ ਹੀ ਇਥੋਂ ਦੇ ਪਲੇਅਰ ਨੇ ਕਬੱਡੀ ਦੇ ਪਲੇਅਰ ਨੇ ਸੋ ਅੱਜ ਬੜੇ ਮਾਣ ਵਾਲੀ ਗੱਲ ਐ ਐਮਐਲਏ ਸਾਹਿਬ ਤੇ ਸਰਪੰਚ ਸਾਹਿਬ ਤੇ ਉਹਨਾਂ ਦੇ ਪਿਤਾ ਜੀ ਸਮੁੱਚੀ ਪੰਚਾਇਤ ਸਮੁੱਚਾ ਨਗਰ ਮੈਂ ਆਪਣੇ ਵੱਲੋਂ ਔਰ ਆਪਣੇ ਵਿਭਾਗ ਵੱਲੋਂ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਐਸਐਸਪੀ ਮੋਗਾ ਸਾਹਿਬ ਵੱਲੋਂ ਡੀਐਸਪੀ ਸਾਹਿਬ ਸ਼੍ਰੀ ਅਨਵਰੇ ਡੀਐਸਪੀ ਨਿਹਾਲ ਸਿੰਘ ਵਾਲਾ ਵੱਲੋਂ ਇਸ ਪਰਿਵਾਰ ਨੂੰ ਇਸ ਬੱਚੇ ਨੂੰ ਔਰ ਐਮਐਲਏ ਸਾਹਿਬ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ ਹਾਂ ਔਰ ਇਹਨੂੰ ਵੇਖ ਕੇ ਸਾਡੇ ਹੋਰ ਜਿਹੜੇ ਨੌਜਵਾਨ ਨੇ ਉਹ ਵੀ ਉਤਸ਼ਾਹਤ ਹੋਣਗੇ ਪ੍ਰੇਰਿਤ ਹੋਣਗੇ ਕਿ ਉਹ ਬੜੀ ਵਧੀਆ ਤਰ੍ਹਾਂ ਦੀਆਂ ਗੇਮਾਂ ਕਰਨਗੇ ਤਾਂ ਜੋ ਪੰਜਾਬ ਪੰਜਾਬੀਅਤਾ ਔਰ ਜਿਹੜੇ ਸਾਡਾ ਸ਼ੁਰੂ ਤੋਂ ਲੈ ਕੇ ਚੰਗਾ ਸਦੀਲ ਸਰੀਰ ਜਿਹੜਾ ਚੜ੍ਹਦੀ ਕਲਾ ਵਾਲਾ ਹੈ ਤੇ ਉਹਦਾ ਨਾਮ ਜਿਹੜਾ ਲਗਰੂ ਤਰ ਬਣਿਆ ਰਹੇ ਇੰਨੀਆਂ ਕੁ ਉਮੀਦਾਂ ਕਰਦਾ ਆਖਿਮਾਂ ਦਾ ਜੱਜਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਤੇ ਅੱਜ ਇਸ ਕਰਨ ਤੋਂ ਪਹਿਲਾਂ ਜੀਵੀਐਸ ਸਟੈਂਪਸ ਵੱਲੋਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਤੁਸੀਂ ਮਾਪਿਆਂ ਦੇ ਨਹੀਂ ਅਟੈਂਡ ਦੇ ਨਹੀਂ ਪੰਜਾਬ ਦਾ ਨਹੀਂ ਪੂਰੇ ਇੰਡੀਆ ਦਾ ਨਾਮ ਰੌਸ਼ਨ ਕਰਕੇ ਤੁਸੀਂ ਆਪਣਾ ਪਿੰਡ ਪਹੁੰਚਿਆ ਬਹੁਤ ਬਹੁਤ ਧੰਨਵਾਦ ਹੁਸਾਰਾ ਦਾ ਸਭ ਤੋਂ ਪਹਿਲਾਂ ਸਾਡੇ ਪੂਰੀ ਪੰਚਾਇਤ ਦਾ ਐਮਐਲਏ ਸਾਹਿਬ ਦਾ ਐਚਐਸਓ ਸਾਹਿਬ ਦਾ ਜਿਨ੍ਹਾਂ ਨੇ ਇੰਨਾ ਸਤਿਕਾਰ ਮਾਨ ਸਤ ਕਰ ਦਿੱਤਾ ਬਹੁਤ ਹੀ ਬਹੁਤ ਮੈਂ ਧੰਨਵਾਦ ਕਰਦਾ ਉਹਨਾਂ ਦਾ ਮੈਂ ਸਾਰੀ ਪੰਚਾਇਤ ਦਾ ਪੰਚਾਇਤੀ ਮੈਂਬਰ ਦਾ ਜੀ ਇਸ ਕਰਨਾ ਸਭ ਤੋਂ ਪਹਿਲਾਂ ਬਾਤ ਅਸੀਂ ਆਪ ਦੇ ਸਫਰ ਬਾਰੇ ਦੱਸੋ ਸੁਣ ਪਤਾ ਨਹੀਂ ਸਮੇਂ ਦੇ ਸਮੇਂ ਦਾ ਬਾਕਸਿੰਗ ਕਰਦੇ ਸੀ ਕਿ ਕੋਈ ਵਰਲਡ ਰਿਕਾਰਡ ਕੈਮ ਕਰਕੇ ਆਏ ਹੋ ਹਾਂਜੀ ਕਿਵੇਂ ਸਾਰਾ ਇਹ ਮੈਨੂੰ 9 ਸਾਲ ਹੋ ਗਏ ਜਿਸ ਗੇਮ ਦੇ ਵਿੱਚ ਬੌਕਸਿੰਗ ਦੇ ਵਿੱਚ ਬੌਕਸਿੰਗ ਤੋਂ ਨਾਲ-ਨਾਲ ਮੈਂ ਪਾਵਰ ਸਲੈਪ ਦੀ ਗੇਮ ਕੀਤੀ ਮੇਰਾ ਫਰਸਟ ਮੈਚ ਸੀਗਾ ਪੰਕਜ ਖੰਨਾ ਜੀ ਪ੍ਰੋਮੋਟਰ ਨੇ ਸਾਡੇ ਦਿੱਲੀ ਤੋਂ ਉਹਨਾਂ ਦੇ ਅੰਡਰ ਮੈਂ ਰਹਿ ਕੇ ਬਾਪੂ ਸਾਹਿਬ ਸਾਊਦੀ ਅਰਬੀ ਦੇ ਵਿੱਚ ਕੀਤਾ ਉਹਦੇ ਵਿੱਚ ਮੈਂ ਸੈਕੰਡ ਰਾਉਂਡ ਦੇ ਵਿੱਚ ਯੂਐਸਏ ਦੇ ਅਮਰੀਕਾ ਦੇ ਪਲੇਅਰ ਨੂੰ ਮੈਂ ਨੌਕਆਊਟ ਕੀਤਾ ਸੈਕੰਡ ਰਾਉਂਡ ਦੇ ਵਿੱਚ ਹਾਂਜੀ ਜੁਲੀਮਟਾਰ ਹਾਂਜੀ ਜੇਕਰ ਮੈਂ ਤੁਹਾਡੀ ਗੱਲ ਕਰਾਂ ਦੇਖੋ ਉਸ ਤਵਾਰ ਤੋਂ ਸੁਣਾ ਇਹ ਬਹੁਤ ਮਾਇਨੇ ਬੱਡੇ ਮਾਇਨੇ ਹੱਸ ਕਰਦੇ ਹਾਂ ਜੀ ਸਪੋਰਟ ਕਿਸ ਦੀ ਰਹੀ ਇਸ ਤੱਕ ਪਹੁੰਚੀ ਨਹੀਂ ਪੂਰੀ ਸਪੋਰਟ ਸਾਡੇ ਪੂਰੇ ਪਰਿਵਾਰ ਦੀ ਸਪੋਰਟ ਬਹੁਤ ਜ਼ਿਆਦਾ ਰਹੀ ਜੀ ਪੂਰੀ ਪਿੰਡ ਦੀ ਸਪੋਰਟ ਬਹੁਤ ਵਧੀਆ ਰਹੀ ਪਿੰਡ ਦੀ ਸਪੋਰਟ ਪਿੰਡ ਬਹੁਤ ਵਧੀਆ ਅੱਗੇ ਵੀ ਪਹਿਲਾਂ ਵੀ ਪਿੰਡ ਨੇ ਬਹੁਤ ਸਪੋਰਟ ਕੀਤੀ ਸਾਡੀ ਜੀ ਪੰਚਾਇਤੀ ਨੇ ਬਹੁਤ ਵਧੀਆ ਸਪੋਰਟ ਰਹੀ ਸਾਡੀ ਐਸਾ ਇਸ ਚੀਜ਼ ਦੇ ਵਿੱਚ ਤੇ ਮੈਨੂੰ ਘਟ ਤੋਂ ਘਟ ਕਰ ਤੋਂ ਅੱਜ 10 11 ਸਾਲ ਹੋ ਗਏ ਮਨ ਕਰ ਤੋਂ ਨਿਕਲੇ ਹੋਏ ਇਸ ਗੇਮ ਦੇ ਕਰਕੇ ਤੇ ਅੱਗੇ ਵੀ ਹੋਰ ਵੀ ਨਾਮ ਇਸ ਗੇਮ ਦੇ ਵਿੱਚ ਹੋਰ ਬਣਾਉਣਾ ਹੋਰ ਵਧੀਆ ਨਾਮ ਰੋਸ਼ਨ ਕਰਨਾ ਇਸ ਗੇਮ ਵਿੱਚ ਸਮਝ ਪਤਾ ਲਗੇ ਤੁਸੀਂ ਵੀਆਈਪੀ ਆ ਬੈਠ ਗਏ ਐਸਪੈਕਟਰ ਵੀਓ ਕਿਵੇਂ ਮੈਨੂੰ ਦੱਸਦੇ ਹੋ ਸਾਹਿਬ ਇਹਦੇ ਵਿੱਚ ਇਦਾਂ ਜੀ ਡਿਊਟੀ ਤੋਂ ਜਾਣ ਤੋਂ ਪਹਿਲਾਂ ਸਵੇਰੇ 6:30 ਉਠੀ ਦਾ 2.5 ਘੰਟੇ ਸਵੇਰੇ ਟ੍ਰੇਨਿੰਗ ਹੁੰਦੀ ਹੈ 2.5 ਸ਼ਾਮੀ ਦਾ ਫਿਰ ਡਿਊਟੀ ਤੋਂ ਆ ਕੇ ਬਾਅਦ ਫਿਰ ਟ੍ਰੇਨਿੰਗ ਕਰੀ ਦੇ 2.5 ਘੰਟੇ ਜਿਆਦਾਤਰ ਪਲੇਅਰ ਦੇਖੋ ਇਹ ਡਿਮਾਂਡ ਕਰਦੇ ਕਿ ਸਾਨੂੰ ਸਰਕਾਰੀ ਜੋਬ ਹੈ ਹਾਂਜੀ ਸਰਕਾਰੀ ਜੋਬ ਦੇ ਨਾਲ ਨਾਲ ਇਹ ਸਕੀਡ ਲਿਖੇ ਹੋਏ ਮੋੜਾ ਹੋਇਆ ਕਿਹੜੀ ਉਹ ਕਰਨਾ ਸੀ ਜਿਸ ਤੋਂ ਤੁਸੀਂ ਪ੍ਰਭਾਵਿਤ ਹੋ ਕੇ ਇਸ ਪਾਸੇ ਅੱਛਾ ਜੀ ਨੇ ਮੇਰਾ ਇਹਦੇ ਵਿੱਚ ਮੇਰਾ ਸ਼ੁਰੂ ਤੋਂ ਹੀ ਮੈਨੂੰ ਬਹੁਤ ਜ਼ਿਆਦਾ ਸੀ ਪਹਿਲਾਂ ਮੈਂ ਇਸ ਤੋਂ ਪਹਿਲਾਂ ਮੈਂ ਕਬੱਡੀ ਦੇ ਪਲੇਅਰ ਰਹੇ ਐਂ ਜਿਵੇਂ ਫਿਰ ਉਸ ਤੋਂ ਬਾਅਦ ਬੌਕਸਿੰਗ ਦੇ ਵਿੱਚ ਬੌਕਸਿੰਗ ਤੋਂ ਬਾਅਦ ਹੁਣ ਮੈਂ ਪਾਵਰ ਸਲੈਪ ਦੇ ਨਾਲ ਨਾਲ ਬੌਕਸਿੰਗ ਨਾਲ ਨਾਲ ਪਾਵਰ ਸਲੈਪ ਕਰ ਰਿਹਾ ਮੈਂ ਹੁਣ ਤੱਕ ਵਰਲਡ ਦੇ 13 13 ਕੰਟਰੀਆਂ ਦੇ ਵਿੱਚ ਮੈਂ ਖੇਡ ਚੁੱਕਿਆ ਪੂਰਾ ਨਾਮ ਰੋਸ਼ਨ ਕੀਤਾ ਉਸੇ ਮੈਂ ਇੰਡੀਆ ਦੇ ਨਾਲ ਨਾਲ ਪੂਰੇ ਪੰਜਾਬ ਦਾ ਨਾਮ ਵੀ ਪੰਜਾਬ ਦੇ ਨਾਲ ਮੇਰੇ ਪੂਰੇ ਪਿੰਡ ਦਾ ਨਾਮ ਵੀ ਪੂਰਾ ਨਾਮ ਰੋਸ਼ਨ ਹੋ ਰਿਹਾ ਜੀ ਤੇ ਜਿੱਕੇ ਤੁਹਾਡੇ ਜਿਹੜੇ ਕੋਚ ਨੇ ਉਹਨਾਂ ਦੀ ਗੱਲ ਕਰਾਂ ਕੌਣ ਨੇ ਤੇ ਕਿੰਨਾ ਟਾਈਮ ਜਿਹੜੀ ਪ੍ਰੈਕਟਿਸ ਕਰਵਾਈ ਹੈ ਮੇਰੇ ਕੋਚ ਕੁਲਦੀਪ ਸਿੰਘ ਜੀ ਇੰਟਰਨੈਸ਼ਨਲ ਉਹ ਖੁਦ ਰੇਲਵੇ ਡਿਪਾਰਟਮੈਂਟ ਦੇ ਵਿੱਚ ਨੇ ਦੇ ਪਾਵਰ ਸਲਾਪ ਦੇ ਸਾਡੇ ਕੋਚ ਨੇ ਪੰਕਜ ਖੰਨਾ ਜੀ ਜੋ ਦਿੱਲੀ ਦੇ ਵਿੱਚ ਨੇ ਉਹਨਾਂ ਨੇ ਦਿਨ ਰਾਤ ਮਿਹਨਤ ਕਰਕੇ ਸਾਊਦੀ ਅਰਬੀਆ ਦੇ ਵਿੱਚ ਮੇਰੀ ਫਾਈਟ ਜਿੱਤ ਹਾਸਲ ਕਰਵਾਈ ਜਨਾਂ ਨੂੰ ਕਿਰ ਮੈਂ ਨੈਸ਼ਨਲ ਲੈਵਲ ਦੀ ਗੱਲ ਕਰਾਂ ਜਦੋਂ ਤੁਸੀਂ ਵਿਦੇਸ਼ ਤੋਂ ਇੱਥੇ ਇੰਡੀਆ ਪਹੁੰਚਦੇ ਹੋ ਹਾਂਜੀ ਕਿਵੇਂ ਦਾ ਮਾਹੌਲ ਸੀ ਤੁਸੀਂ ਸਾਨੂੰ ਬਤਲਾਈਏ ਜਿੰਦਗੀ ਕਿਵੇਂ ਚੱਲ ਰਹੀ ਹੈ ਨਾ ਕਿਵੇਂ ਜਿਵੇਂ ਆਏ ਕਿਵੇਂ ਦਾ ਮਾਹੌਲ ਸੀ ਨਹੀਂ ਉੱਥੇ 에ਅਰਪੋਰਟ ਪਹੁੰਚਦੇ ਬਹੁਤ ਵਧੀਆ ਮਾਹੌਲ ਸੀ ਉੱਥੇ ਜੀ ਬਹੁਤ ਵਧੀਆ ਲੋਕਾਂ ਨੇ ਸਵਾਗਤ ਕੀਤਾ ਬਹੁਤ ਵਧੀਆ ਰਿਹਾ ਜਲੰਧਰ ਦੇ ਵਿੱਚ ਪਹੁੰਚਦੇ ਮੈਂ ਖਾਲਸਾ ਕਾਲਜ ਦੇ ਵਿੱਚ ਰਹਿਣਾ ਉੱਥੇ ਮੈਂ ਜੇ ਕੋਚ ਵੀ ਮੈਂ ਉੱਥੇ ਟ੍ਰੇਨਿੰਗ ਖੁਦ ਵੀ ਟ੍ਰੇਨਿੰਗ ਦਿੰਦਾ ਮੈਂ ਜੇ ਉੱਥੇ ਬਾਕਸਿੰਗ ਦੀ ਤੇ ਉੱਥੇ ਖਾਲਸਾ ਕਾਲਜ ਦੇ ਵੱਲੋਂ ਵੀ ਬਹੁਤ ਵਧੀਆ ਸਪੋਰਟ ਦਿੱਤੀ ਤੇ ਖਾਲਸਾ ਕਾਲਜ ਤੋਂ ਬਾਅਦ ਮੈਂ ਇੱਥੇ ਪਿੰਡ ਆਇਆ ਪਿੰਡ ਵਾਲਿਆਂ ਨੇ ਤਾਂ ਬਹੁਤ ਵਧੀਆ ਸਵਾਗਤ ਕੀਤਾ ਜੀ ਇਸ ਤੋਂ ਬਾਅਦ ਅਗਲਾ ਨਿਸ਼ਾਨਾ ਕੀ ਹੈ ਇਸ ਕਰਨੀ ਇਸ ਤੋਂ ਬਾਅਦ ਅਗਲਾ ਨਿਸ਼ਾਨਾ ਇਹ ਹੈ ਮੈਂ ਆਪਣੇ ਪਿੰਡ ਦਾ ਪੰਜਾਬ ਦਾ ਪੂਰੇ ਇੰਡੀਆ ਦਾ ਨਾਮ ਅੱਗੇ ਪੂਰੀ ਵਰਲਡ ਦੇ ਵਿੱਚ ਚਮਕਾਉਣਾ ਜੀ ਇਸ ਤੋਂ ਬਾਅਦ ਮੈਂ ਸਭ ਤੋਂ ਪੂਰੀ ਪੰਚਾਇਤ ਮੈਂਬਰਾਂ ਮੇਰੇ ਪਿੰਡ ਵਾਸੀਆਂ ਦਾ ਮੇਰੇ ਪ੍ਰੋਮੋਟਰ ਦਾ ਮੇਰੇ ਕੋਚ ਦਾ ਮੇਰੇ ਮਾਤਾ ਪਿਤਾ ਦਾ ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਮੈਨੂੰ ਇੰਨੀ ਸਪੋਰਟ ਕੀਤੀ ਤੇ ਅੱਜ ਮੈਂ ਇੱਥੇ ਮਕਾਮ ਤੱਕ ਹਾਸਲ ਕੀਤੀ। ਤੁਹਾਡੇ ਪਿੰਡ ਦੇ ਬਹੁਤ ਸਾਰੇ ਪਲੇਅਰ ਹੋਏ ਨੇ ਸਾਡੇ ਬ੍ਰਦਰ ਵੀ ਉਹਨਾਂ ਵਿੱਚ ਕਰੀਏ ਇੱਕ ਜਿੰਨਾਂ ਨੇ ਨਾ ਕਮਾਇਆ ਸਰਪਿੰਡ ਦੇ ਵਿੱਚ ਤੇ ਦੇਖ ਰਹੇ ਹਾਂ ਕਿ ਸਵੇਰ ਤੋਂ ਹੀ ਦਸਕਰ ਦੀਆਂ ਤਿਆਰੀਆਂ ਕਰ ਰਹੇ ਆ ਕਿੰਨੀ ਖੁਸ਼ੀ ਆ ਕੀ ਗੱਣਾ ਚਾਹੁੰਦੇ ਅਸ ਲੋਕ ਜੇ ਬਈ ਖੁਸ਼ੀ ਦਾ ਜ਼ਿਕਰ ਕਰੀਏ ਤਾਂ ਚਾਹੀ ਨਹੀਂ ਚੱਕਿਆ ਜਾਂਦਾ ਨੇ ਗੱਲ ਕਰੀਏ ਸਾਡਾ ਭਰਾ ਪੂਰੇ ਦੁਨੀਆ ਦੇ ਵਿੱਚ ਨਾਂ ਚਮਕਾ ਕੇ ਆਇਆ ਤੇ ਵਧਾਈ ਤੇ ਪਾਤਰਾ ਜੀ ਸਰਦਾਰ ਡਾਕਟਰ ਮਿੱਟੂ ਸਿੰਘ ਜੀ ਜੀ ਉਹਨਾਂ ਦਾ ਪਰਿਵਾਰ ਤੇ ਸਾਡੇ ਪਰਿਵਾਰ ਨਾਲ ਕੋਈ ਫਰਕ ਹੀ ਨਹੀਂ ਇੱਕ ਪਰਿਵਾਰ ਹੀ ਆ ਅਸੀਂ ਜਿਸ ਕਰਨ ਸਿੰਘ ਦਾ ਨੂੰ ਫੇਰ ਦੁਰੀਆਂ ਬਹੁਤ ਬਹੁਤ ਵਧਾਈਆਂ ਦਿੰਨੇ ਆ ਪਹਿਲਾਂ ਤਾਂ ਆਪਣੇ ਜਾਨੀ ਕਿ ਐਸ ਐਚਓ ਸਾਹਿਬ ਨੇ ਵੀ ਵਧਾਈਆਂ ਦਿੱਤੀਆਂ ਤੇ ਸਰਦਾਰ ਮਨਜੀਤ ਸਿੰਘ ਐਮ ਐਲ ਏ ਸਾਹਿਬ ਨੇ ਵੀ ਬਹੁਤ ਵਧੀਆ ਸ਼ਬਦਾਂ ਦੇ ਵਿੱਚ ਇਹਨਾਂ ਦਾ ਜ਼ਿਕਰ ਕਰਿਆ ਤੇ ਵੀਰ ਆਪਣੇ ਪਿੰਡ ਦੇ ਸਰਪੰਚ ਹਰਪ੍ਰੀਤ ਸਿੰਘ ਜੀ ਸਾਰੀ ਪੰਚਾਇਤ ਜੀ ਪੋਲਾ ਸਿੰਘ ਮੈਂਬਰ ਜੀ ਤੇ ਸਰਦਾਰ ਸੇਵਕ ਸਿੰਘ ਸਾਫਾ ਸਰਪੰਚ ਸਾਰਿਆਂ ਨੇ ਹੀ ਜ਼ਿਕਰ ਕਰਿਆ ਤੇ ਸਾਡੇ ਘਰ ਘਰ ਦੇ ਵਿੱਚ ਜਿੱਦਣ ਇਹਨਾਂ ਦੀ ਵੀਡੀਓ ਆਈ ਏਕ ਬੰਦੇ ਨੇ ਦੇਖਿਆ ਤੇ ਕਈ ਬੰਦਿਆਂ ਨੇ ਕਮੈਂਟ ਕਰੇ ਬਾਹਰਲੇ ਦੇਸ਼ਾਂ ਜੋ ਬੈਠ ਕੇ ਵੀ ਇਹ ਲੜਕਾ ਪਿੰਡੋਂ ਬਾਹਰ ਰਹਿੰਦਾ ਜੌਬ ਕਰਦਾਗਾ ਤੇ ਇਸ ਟਾਈਮੇ ਜਲੰਧਰ ਜੌਬ ਕਰਦਾ ਇਸ ਕਰਣ ਜਲੰਧਰ ਜੌਬ ਕਰਦਾ ਉੱਥੇ ਉਸ ਕਰਕੇ ਪਿੰਡ ਦੇ ਵਿੱਚ ਭੋਗਟ ਇੰਨਾ ਦਾ ਹੁਣ ਜਾਣਿਆ ਜਾਂਦਾ ਸੀ ਤੇ ਜਾਨੀ ਕਿ ਵੀਡੀਓ ਦੇਖ ਕੇ ਹਰੇ ਘਰ ਦੇ ਵਿੱਚ ਗੱਲ ਚੱਲੀ ਵੀ ਇਹ ਲੜਕਾ ਪਿੰਡ ਦੇ ਵਿੱਚ ਇੱਕ ਇਨਾਂ ਦਾ ਸਨਮਾਨਤ ਕੀਤਾ ਜਾਵੇ ਅੱਜ ਪਿੰਡ ਨੇ ਪਿੰਡ ਪਹੁੰਚਣ ਤੇ ਇਹਨਾਂ ਦਾ ਸਟੇਡੀਅਮ ਦੇ ਵਿੱਚ ਸਨਮਾਨਤ ਕੀਤਾ ਸਾਰੇ ਜੀ ਤੇ ਦਰਵਾਜ਼ ਸਵੇਰ ਦੀਆਂ ਤਿਆਰੀਆਂ ਵਿੱਚ ਲੱਗੇ ਹੋਏ ਸੀ ਕਿੰਨਾ ਦੋਸਤਾਂ ਦਾ ਯੋਗਦਾਨ ਰਿਹਾ ਇਸ ਦੇ ਵਿੱਚ ਇਸ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਤਾਂ ਪਿੰਡ ਦੀ ਪੰਚਾਇਤ ਦਾ ਜੀ ਫਿਰ ਉਸ ਤੋਂ ਬਾਅਦ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਮੇਰੇ ਖਾਸ ਦੋਸਤ ਅਵਤਾਰ ਸਿੰਘ ਆ ਨਾ ਇਹਨਾਂ ਦਾ ਜਗਤਾਰ ਸਿੰਘ ਆ ਜੀ ਤੇ ਬਾਕੀ ਮੈਂਬਰ ਸਾਹਿਬ ਪੋਲਾ ਸਿੰਘ ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਆ ਇਹਨਾਂ ਨੇ ਦਿਨ ਦੇ ਵਿੱਚ ਅਜੇ ਘੱਟੋ ਘੱਟ 10 ਸਾਰੀ ਫੋਨ ਕਰਿਆ ਜੀ ਤੇ ਸਾਰੇ ਪਿੰਡ ਦਾ ਹੀ ਯੋਗਦਾਨ ਆ ਬਾਈ ਸਾਰੇ ਪਿੰਡ ਦਾ ਹੀ ਯੋਗਦਾਨ ਤੇ ਕੀ ਲੱਗਦਾ ਕਿ ਔਨ ਵਾਲੇ ਟਾਈਮ ਦੇ ਵਿੱਚ ਇਦਾਂ ਹੀ ਇਹ ਜਿਹੜਾ ਬਰਕਰਾਰ ਰੱਖਣਗੇ ਪਿੰਡ ਦਾ ਨਾਮ ਸਾਡਾ ਸੈਦੋ ਪਿੰਡ ਨੂੰ ਲੋਕ ਸਰਚ ਕਰਿਆ ਕਰਨਗੇ ਬਾਈ ਕਿਹੜੇ ਜ਼ਿਲ੍ਹੇ ਚ ਆ ਸਾਨੂੰ ਭਰਾ ਤੇ ਇੰਨਾ ਮਾਣ ਆ ਸੈਦੋ ਪਿੰਡ ਨੂੰ ਲੋਕ ਗੂਗਲ ਤੇ ਸਰਚ ਕਰਿਆ ਕਰਨਗੇ ਕਿੱਥੇ ਤੇ ਨੌਜਵਾਨ ਨੇ پوری ਦੁਨੀਆ ਦੇ ਵਿੱਚ ਨਾਂ ਚਮਕਾਉਣਾ ਕੀ ਕਹਣਾ ਚਾਹੋ ਪਹਿਲਾਂ ਤਾਂ ਇਹ ਵਾਹਿਗੁਰੂ ਜੀ ਦਾ ਸ਼ਾਲਤਾਲ ਸ੍ਰੀ ਵਾਹਿਗੁਰੂ ਜੀ ਦੇ ਪਾਸੇ ਸਦਾ ਡਾਕਟਰ ਮਠੂ ਸਿੰਘ ਜੀ ਉਹਨਾਂ ਦਾ ਲੜਕਾ ਜਿਸ਼ਕਰਨ ਸਿੰਘ ਜੀ ਅਸੀਂ ਸਾਡੇ ਪਿੰਡ ਤੋਂ ਜੀ ਚਾਹ ਨਹੀਂ ਚੱਕਿਆ ਜਾਂਦਾ ਇੰਨੀ ਉਤਸ਼ਾਹ ਘਰ ਘਰ ਦੇ ਵਿੱਚ ਮੋਬਾਈਲਾਂ ਦੇ ਵਿੱਚ ਬੱਚੇ ਦੇਖ ਦੇਖ ਕੇ ਕੌਣ ਆ ਕੌਣ ਆ ਕਿੱਥੇ ਗੇਮ ਖੇਡ ਕੇ ਆ ਬੱਚਾ ਫਿਰ ਸਾਰਿਆਂ ਨੂੰ ਦੱਸਿਆ ਜੀ ਇਹ ਆਪਣੇ ਘਰ ਦਾ ਬੱਚਾ ਪਿੰਡ ਦਾ ਬੱਚਾ ਅੱਜ ਸਮੁੱਚੇ ਸਾਰੇ ਪਿੰਡ ਨੇ ਸਮੁੱਚੀ ਪੰਚਾਇਤ ਨੇ ਦਾ ਸਪੈਸ਼ਲ ਸਨਮਾਨ ਕੀਤਾ ਇਸ ਪਿੰਡ ਸੈਦੋ ਕੇ ਸਟੇਡੀਅਮ ਵਿੱਚ ਅਸੀਂ ਡਾਕਟਰ ਮੀਤੂ ਸਿੰਘ ਜੀ ਬਹੁਤ-ਬਹੁਤ ਵਧਾਈਆਂ ਦਿੰਨੇ ਆ ਜੀ ਗਾਂ ਤੋਂ ਵੀ ਇਹ ਇਦੋਂ ਵੀ ਤਰੱਕੀਆਂ ਪਾਸੇ ਜਿਸ ਕਾਰਨ ਸੈਦੋ ਕੇ ਨੇ ਪਾਵਰ ਸਲਾਪ ਗੇਮ ਦੇ ਵਿੱਚ ਇੱਕ ਵਰਲਡ ਰਿਕਾਰਡ ਬਣਾ ਕੇ ਪਿੰਡ ਹੀ ਨਹੀਂ ਪੰਜਾਬ ਹੀ ਨਹੀਂ ਪੂਰੇ ਦੇਸ ਦਾ ਨਾਮ ਰੌਸ਼ਨ ਕੀਤਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਇਦਾਂ ਹੀ ਤਰੱਕੀ ਕਰੇ ਤੇ ਅਸੀਂ ਕਾਮਨਾ ਕਰਦੇ ਆ ਕਿ ਉਹਨਾਂ ਦੇ ਪਰਿਵਾਰ ਜਿਸ ਤਰ੍ਹਾਂ ਦੋਸਤ ਮਿੱਤਰ ਸਪੋਰਟ ਕਰ ਰਹੇ ਆ ਤੇ ਇਦਾਂ ਹੀ ਕਰਦੇ ਰਹਿਣ ਹੋਰ ਅਪਡੇਟਸ ਦੇ ਲਈ ਬਣੇ ਰਹੋ ਜੀਵੀਐਸ ਟਾਈਮ ਦੇ ਨਾਲ